ਹਾਂਜੀ ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਡੇ ਲਈ ਅੱਜ ਵੀਡੀਓ ਲੈ ਕੇ ਆਇਆ ਜੀ gurudwara bhibour sahib ਦੀ ਜੀ, ਜੋ ਕਿ nangal ਦੇ ਵਿੱਚ satluj ਦੇ ਕੰਢੇ ਗੁਰਦੁਆਰਾ ਸਾਹਿਬ ਬਣਿਆ ਜੀ। ਲਓ ਜੀ, ਆਪਾਂ ਗੁਰਦੁਆਰਾ ਸਾਹਿਬ ਜੀ ਦੀ ਚੜ੍ਹਾਈ ਚੜ੍ਹ ਗਏ ਆ ਜੀ। ਇੱਕ ਪਹਾੜੀ ਦੇ ਉੱਪਰ ਇਹ ਗੁਰਦੁਆਰਾ ਸਾਹਿਬ ਬਣਿਆ ਜੀ, ਤੁਸੀਂ ਦੇਖ ਸਕਦੇ ਹੋ ਜੀ। ਆਪਾਂ ਤੁਹਾਨੂੰ ਦਿਖਾ ਰਹੇ ਹਾਂ ਤੇ ਇੱਥੋਂ ਹੀ ਦੋਸਤੋ ਤੁਸੀਂ ਹੋਰ ਵੀ ਵੀਡੀਓ ਬਹੁਤ ਦੇਖੀਆਂ ਹੋਣਗੀਆਂ ਗੁਰਦੁਆਰਾ ਸਾਹਿਬ ਜੀ ਦੀਆਂ। ਇਹੀ ਉਹ ਗੇਟ ਆ ਜੀ ਭੰਬੌਰ ਸਾਹਿਬ ਜੀ ਦਾ, ਜੋ ਤੁਹਾਨੂੰ ਮੈਂ ਵੀਡੀਓ ਦੇ ਵਿੱਚ ਦਿਖਾ ਰਿਹਾ ਜੀ। ਲਓ ਜੀ, ਆਪਾਂ ਪਹੁੰਚ ਗਏ ਹਾਂ ਗੁਰਦੁਆਰਾ ਸਾਹਿਬ ਜੀ ਦੀ ਐਂਟਰੀ ਕਰ ਲਈ ਆ ਜੀ ਆਪਾਂ, ਤੇ ਮੋਟਰਸਾਈਕਲ ਆਪਾਂ ਲਾ ਦਈਏ ਹੁਣ ਆਪਣਾ ਸੈਂਡ ਸਾਈਡ ਤੇ ਜੀ, ਤੇ ਅੱਗੇ ਆਪਾਂ ਵੀਡੀਓ ਨਾਲ ਬਣੇ ਰਹੋ ਜੀ, ਤੇ ਤੁਹਾਨੂੰ ਗੁਰਦੁਆਰਾ ਸਾਹਿਬ ਜੀ ਦੇ ਸਾਰੇ ਗੁਰਦੁਆਰਾ ਦੇ ਜੀ ਦੇ ਤੁਹਾਨੂੰ ਆਪਾਂ ਦਰਸ਼ਨ ਕਰਵਾਉਂਦੇ ਆ ਜੀ। ਦੋਸਤੋ, ਵੀਡੀਓ ਨਾਲ ਬਣੇ ਰਹੋ ਜੀ, ਆਪਾਂ ਤੁਹਾਨੂੰ ਦਰਸ਼ਨ ਕਰਵਾਵਾਂਗੇ ਜੀ। ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ, ਤੁਹਾਡੇ ਸਾਥ ਦੀ ਆਪਾਂ ਨੂੰ ਲੋੜ ਆ ਜੀ ਬਹੁਤ। ਜੋ ਮੇਰੀ ਵੀਡੀਓ ਨੂੰ ਦੇਖ ਰਿਹਾ ਜੀ, ਪ੍ਰਮਾਤਮਾ ਉਹਨਾਂ ਨੂੰ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰੱਖੇ ਜੀ।
ਬਿਨ ਪੂਰੇ ਗੁਰਦੇਵ ਫਿਰੈ ਸ਼ੈਤਾਨਿਆ। ਵਾਹਿਗੁਰੂ ਜੀ ਕਾ ਖਾਲਸਾ।
ਦੋਸਤੋ, ਆਪਾਂ ਨੂੰ ਕਮਰਾ ਮਿਲ ਗਿਆ ਜੀ ਗੁਰਦੁਆਰਾ ਸਾਹਿਬ ਜੀ ਦੇ ਵਿੱਚ। ਤੇਈ ਨੰਬਰ ਕਮਰਾ ਆਪਾਂ ਨੂੰ ਮਿਲ ਗਿਆ। ਬਾਬਾ ਜੀ ਨੇ ਆਪਣੇ ਤੋਂ ਦੋ ਸੌ ਰੁਪਈਆ ਸਿਕਿਉਰਿਟੀ ਜਮ੍ਹਾਂ ਕਰਾਈ ਆ। ਵੀਰੇ, ਤੁਸੀਂ ਵੀ ਜੀ ਕਦੇ ਆਓਗੇ ਗੁਰਦੁਆਰਾ ਸਾਹਿਬ ਜੀ ਦੇ ਵਿੱਚ ਜੀ, ਤੇ ਇੱਥੋਂ ਤੁਹਾਨੂੰ ਕਮਰਾ ਮਿਲ ਜੇਗਾ ਜੀ। ਆਈਡੀ ਜ਼ਰੂਰ ਬਾਬਾ ਜੀ ਨੇ ਲਈ ਆ, ਆਈਡੀ ਜ਼ਰੂਰ ਵੀਰੇ ਨਾਲ ਲੈ ਕੇ ਆਇਓ। ਕਮਰਾ ਇੱਥੋਂ ਬਹੁਤ ਸਰਾਵਾਂ ਬਹੁਤ ਜ਼ਿਆਦਾ ਵੱਡੀ ਬਣੀ ਹੋਈ ਹੈ ਜੀ। ਤੇ ਹੁਣ ਆਪਾਂ ਚੱਲਦੇ ਹਾਂ ਜੀ ਗੁਰਦੁਆਰਾ ਸਾਹਿਬ ਜੀ ਦੇ ਲੰਗਰ ਹਾਲ ਦੇ ਵਿੱਚ, ਲੰਗਰ ਛਕ ਲਈਏ ਜੀ। ਤੇ ਸਵੇਰੇ ਆਪਾਂ ਤੁਹਾਨੂੰ ਮਾਰਨਿੰਗ ਸਾਝਰੇ ਪੰਜ ਕੁ ਵਜੇ ਆਪਾਂ ਗੁਰਦੁਆਰਾ ਸਾਹਿਬ ਜੀ ਦੇ ਤੁਹਾਨੂੰ ਦਰਸ਼ਨ ਕਰਵਾਵਾਂਗੇ ਜੀ। ਦੋਸਤੋ, ਮੇਰੀ ਵੀਡੀਓ ਨੂੰ ਲਾਈਕ, ਸਬਸਕ੍ਰਾਈਬ ਚੈਨਲ ਨੂੰ ਜ਼ਰੂਰ ਕਰ ਦਿਆ ਕਰੋ ਜੀ। ਇਹ ਮਸ਼ੀਨਾਂ ਤੁਸੀਂ ਦੇਖ ਸਕਦੇ ਹੋ ਜੀ, ਗੁਰਦੁਆਰਾ ਸਾਹਿਬ ਦੇ ਵਿੱਚ ਲੱਗੀਆਂ ਨੇ, ਪ੍ਰਸ਼ਾਦੇ ਬਣਾਉਣ ਵਾਲੀਆਂ ਜੀ। ਹਾਂਜੀ ਦੋਸਤੋ, ਸਵੇਰ ਦੇ ਪੰਜ ਵੱਜ ਚੁੱਕੇ ਆ ਜੀ ਤੇ ਆਪਾਂ ਇਸ਼ਨਾਨ ਕਰਕੇ ਜੀ ਰੈਡੀ ਹੋ ਗਏ ਆ। ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਕਰਵਾਉਂਦੇ ਆ ਤੁਹਾਨੂੰ। ਸਵੇਰ ਦੇ ਪੰਜ ਵੱਜ ਚੁੱਕੇ ਆ ਜੀ। ਆਪਾਂ ਗੁਰਦੁਆਰਾ ਸਾਹਿਬ ਭੰਬੋਰ ਦੇ ਵਿੱਚ ਖੜੇ ਆ ਜੀ ਤੇ ਦਰਸ਼ਨ ਕਰਦੇ ਆ ਗੁਰਦੁਆਰਾ ਸਾਹਿਬ ਜੀ ਦੇ, ਜਿੱਥੇ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਚੌਪਈ ਸਾਹਿਬ ਜੀ ਦਾ ਉਚਾਰਨ ਕੀਤਾ ਸੀਗਾ ਜੀ। ਆਪਾਂ ਉਸ ਦਰਬਾਰ ਸਾਹਿਬ ਦੇ ਵਿੱਚ ਤੁਹਾਨੂੰ ਲੈ ਕੇ ਚੱਲਦੇ ਆ ਜੀ, ਵੀਡੀਓ ਨਾਲ ਬਣੇ ਰਹੋ ਜੀ ਮੇਰੀ। ਲਓ ਜੀ, ਤੁਸੀਂ ਦੇਖ ਸਕਦੇ ਹੋ ਦਰਬਾਰ ਸਾਹਿਬ ਦੇ ਰਸਤੇ ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ ਜੀ ਗੁਰਦੁਆਰਾ ਸਾਹਿਬ ਜੀ ਦੇ ਵਿੱਚ। ਤੇ ਇਧਰੋਂ ਤੁਸੀਂ ਸੀਨ ਦੇਖ ਸਕਦੇ ਹੋ ਜੀ ਪਹਾੜਾਂ ਦਾ ਸਵੇਰ ਦਾ। ਇਧਰੋਂ ਸੂਰਜ ਨਿਕਲਣ ਵਾਲਾ ਜੀ, ਦੇਖ ਸਕਦੇ ਹੋ ਪੰਜ ਵੱਜ ਗਏ ਜੀ।
ਗੁਰ ਪ੍ਰਸਾਦ।
ਲਓ ਜੀ, ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਕਰੋ ਜੀ। ਤੁਹਾਨੂੰ ਦਰਬਾਰ ਸਾਹਿਬ ਚ ਲੈ ਕੇ ਚੱਲਦੇ ਆ ਜੀ। ਗੁਰਦੁਆਰਾ ਭੰਬੋਰ ਸਾਹਿਬ, ਪਾਤਸ਼ਾਹੀ ਦਸਵੀਂ ਜੀ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਇਸ ਪਵਿੱਤਰ ਸਥਾਨ ਤੇ ਚੌਪਾਈ ਸਾਹਿਬ ਜੀ ਦਾ ਉਚਾਰਨ ਕੀਤਾ ਸੀਗਾ ਜੀ। ਚੌਪਾਈ ਸਾਹਿਬ ਜੀ ਦਾ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਇਸ ਸਥਾਨ ਤੇ ਚੌਪਾਈ ਸਾਹਿਬ ਜੀ ਦਾ ਉਚਾਰਨ ਕੀਤਾ ਸੀਗਾ ਜੀ। ਤੁਸੀਂ ਦੇਖ ਸਕਦੇ ਹੋ ਜੀ, ਇਧਰੋਂ ਕੜਾਹ ਪ੍ਰਸ਼ਾਦ ਕਾਊਂਟਰ ਆ ਜੀ, ਇਧਰੋਂ ਕੜਾਹ ਪ੍ਰਸ਼ਾਦ ਦੀ ਪਿੰਨੀ ਪ੍ਰਸ਼ਾਦ ਮਿਲਦਾ ਜੀ, ਤੁਸੀਂ ਦੇਖ ਸਕਦੇ ਹੋ ਜੀ।
ਗੁਰ ਕਰਮ ਪਾਇਆ ਸਤਿਗੁਰ ਕੋ।
ਲਓ ਜੀ ਸੰਗਤੋ, ਆਪਾਂ ਦਰਬਾਰ ਸਾਹਿਬ ਜੀ ਦੇ ਮੇਨ ਗੇਟ ਤੇ ਐਂਟਰੀ ਕਰ ਲਈ ਹੈ ਜੀ ਤੇ ਤੁਹਾਨੂੰ ਦਰਸ਼ਨ ਕਰਵਾਉਂਦੇ ਆ ਸਾਰੀਆਂ ਸੰਗਤਾਂ ਨੂੰ ਗੁਰਦੁਆਰਾ ਸ਼੍ਰੀ ਭੰਬੋਰ ਸਾਹਿਬ ਦੇ ਜੀ। ਹਮਰੀ ਕਰੋ ਹਾਥ ਦੇ ਰਕਸ਼ਾ, ਪੂਰਨ ਹੋਏ ਚਿੱਤ ਕੀ ਇੱਛਾ। ਪਰਮਾਤਮਾ ਕਰੇ ਜੋ ਵੀ ਮੇਰੀ ਵੀਡੀਓ ਨੂੰ ਦੇਖ ਰਿਹਾ ਜੀ, ਪਰਮਾਤਮਾ ਉਹਨਾਂ ਦੇ ਘਰਾਂ ਵਿੱਚ ਸੁੱਖ ਸ਼ਾਂਤੀ ਬਣਾਈ ਰੱਖੇ ਜੀ ਤੇ ਕੰਮਾਂ ਕਾਰਾਂ ਵਿੱਚ ਤਰੱਕੀਆਂ ਬਖਸ਼ੇ ਜੀ। ਸਵੇਰ ਦੇ ਵੱਜ ਗਏ ਨੇ ਪੰਜ ਤੇ ਕਰੋ ਵਾਹਿਗੁਰੂ ਜੀ ਦੇ ਦਰਸ਼ਨ ਜੀ, ਸਾਰੀ ਸੰਗਤਾਂ ਦਰਸ਼ਨ ਕਰਨ ਜੀ। ਬੜੇ ਪਿਆਰ ਤੇ ਸਤਿਕਾਰ ਨਾਲ ਆਪਾਂ ਵਾਹਿਗੁਰੂ ਦੇ ਚਰਨਾਂ ਵਿੱਚ ਸਰਬੱਤ ਦੇ ਭਲੇ ਦੀ ਅਰਦਾਸ ਕਰਦੇ ਹਾਂ ਜੀ। ਦੇਖੋ ਜੀ, ਗੁਰਦੁਆਰਾ ਸਾਹਿਬ ਜੀ ਦੇ ਵਿੱਚ ਬਹੁਤ ਪਿਆਰੇ ਝੂਮਰ ਲਾਏ ਆ ਜੀ। ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਇਸ ਧਰਤੀ ਨੂੰ ਭਾਗ ਲਾਏ ਸੀਗੇ ਜੀ। ਇਹ ਸਥਾਨ ਆ ਜਿਹੜਾ ਜੀ, ਇਹ ਨੰਗਲ ਡੈਮ ਸਤਲੁਜ ਦਰਿਆ ਦੀ ਝੀਲ ਦੇ ਕਿਨਾਰੇ ਉੱਤੇ ਬਣਿਆ ਜੀ, ਇੱਕ ਪਹਾੜੀ ਦੇ ਉੱਪਰ ਬਣਿਆ ਹੋਇਆ ਜੀ। ਗੁਰਦੁਆਰਾ ਸਾਹਿਬ ਜੋ ਇਹ ਬਣਿਆ ਜੀ, ਇੱਕ ਪਹਾੜੀ ਦੇ ਉੱਪਰ ਬਣਿਆ ਹੋਇਆ ਜੀ। ਸਤਲੁਜ ਦਰਿਆ ਦੇ ਕੰਢੇ ਤੇ ਇਹ ਗੁਰਦੁਆਰਾ ਸਾਹਿਬ ਬਣਿਆ ਜੀ। ਰਾਜਾ ਰਤਨ ਰਾਏ ਦੀ ਬੇਨਤੀ ਪ੍ਰਵਾਨ ਕਰਕੇ ਇਸ ਸਥਾਨ ਉੱਤੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਈ ਮਹੀਨੇ ਬਿਰਾਜੇ ਸਨ ਜੀ, ਜੋ ਕਿ ਰਾਜਾ ਜੀ ਨੇ ਬੇਨਤੀ ਕਰੀ ਸੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੂੰ, ਉਹਨਾਂ ਦੀ ਬੇਨਤੀ ਪ੍ਰਵਾਨ ਕਰਦੇ ਹੋਏ ਇਸ ਧਰਤੀ ਨੂੰ ਉਹਨਾਂ ਨੇ ਭਾਗ ਲਾਏ ਸੀਗੇ ਜੀ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਐਤਵਾਰ ਵਾਲੇ ਦਿਨ ਕਲਗੀਧਰ ਪਾਤਸ਼ਾਹ ਜੀ ਨੇ ਸਤਲੁਜ ਦੇ ਕੰਢੇ ਇਸ ਪਵਿੱਤਰ ਸਥਾਨ ਤੇ ਚੌਪਈ ਸਾਹਿਬ ਜੀ ਦਾ ਉਚਾਰਨ ਕੀਤਾ ਸੀਗਾ ਜੀ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਯਾਦ ਕਰਦੇ ਹੋਏ ਆਪਾਂ ਸਰਬੱਤ ਦੇ ਭਲੇ ਦੀ ਅਰਦਾਸ ਕਰਦੇ ਹਾਂ ਜੀ। ਪਰਮਾਤਮਾ ਸਾਰਿਆਂ ਦੇ ਘਰਾਂ ਦੇ ਵਿੱਚ ਸੁੱਖ ਸ਼ਾਂਤੀ ਬਣਾਈ ਰੱਖੇ ਜੀ, ਸਾਰਿਆਂ ਦੇ ਕੰਮਾਂ ਕਾਰਾਂ ਦੇ ਵਿੱਚ ਵਾਧੇ ਹੋਣ ਜੀ। ਜੋ ਵੀ ਮੇਰੀ ਵੀਡੀਓ ਨੂੰ ਦੇਖ ਰਿਹਾ ਜੀ, ਤੁਸੀਂ ਦੇਖ ਸਕਦੇ ਹੋ ਜੀ, ਸਵੇਰ ਦੇ ਪੰਜ ਵੱਜ ਗਏ ਆ ਜੀ। ਸਤਲੁਜ ਦੇ ਕਿਨਾਰੇ ਤੇ ਬਹੁਤ ਹੀ ਪਿਆਰਾ ਗੁਰਦੁਆਰਾ ਬਣਿਆ ਜੀ। ਲਓ ਜੀ, ਦੇਖੋ ਤੁਸੀਂ, ਸਵੇਰ ਦਾ ਪੰਜ ਵਜੇ ਦਾ ਮੈਂ ਤੁਹਾਨੂੰ ਸੀਨ ਦਿਖਾ ਰਿਹਾ ਗੁਰਦੁਆਰਾ ਸਾਹਿਬ ਜੀ ਤੋਂ। ਨਿਸ਼ਾਨ ਸਾਹਿਬ ਜੀ ਦੇ ਦਰਸ਼ਨ ਕਰੋ ਸਾਰੀਆਂ ਸੰਗਤਾਂ ਜੀ।
ਤਾਂ
ਦੇਖੋ, ਤੁਹਾਨੂੰ ਨਿਸ਼ਾਨ ਸਾਹਿਬ ਜੀ ਦੇ ਦਰਸ਼ਨ ਕਰਵਾ ਰਹੇ ਹਾਂ ਜੀ। ਪਿਆਰ ਤੇ ਸਤਿਕਾਰ ਨਾਲ ਦਰਸ਼ਨ ਕਰੋ ਸੰਗਤਾਂ ਨੂੰ। ਲਓ ਜੀ, ਆਪਾਂ ਤੁਹਾਨੂੰ ਪਿੱਛੇ ਵੀ ਲੈ ਕੇ ਚੱਲਾਂਗੇ, ਗੁਰਦੁਆਰਾ ਸਾਹਿਬ ਜੀ ਦੇ ਬੈਕ ਤੋਂ ਸੀਨ ਦਿਖਾਵਾਂਗੇ ਜੀ, ਸਤਲੁਜ ਦਰਿਆ ਵੀ ਦਿਖਾਵਾਂਗੇ। ਬਿਲਕੁਲ ਗੁਰਦੁਆਰਾ ਸਾਹਿਬ ਜੀ ਦੇ ਨਾਲ ਆ ਜੀ ਗੁਰਦੁਆਰਾ ਸਾਹਿਬ ਇਹ ਭੰਬੋਰ ਸਾਹਿਬ ਜੀ, ਥੋੜ੍ਹਾ ਜਿਹਾ ਪਹਾੜੀ ਦੇ ਉੱਪਰ ਬਣਿਆ ਹੋਇਆ ਜੀ। ਇਹ ਤੁਹਾਨੂੰ ਮੈਂ ਤੁਹਾਨੂੰ ਬਾਹਰੋਂ ਸੀਨ ਦਿਖਾ ਰਿਹਾ ਜੀ। ਗੁਰਦੁਆਰਾ ਸਾਹਿਬ ਜੀ ਦੇ ਵਿੱਚ ਬਾਂਦਰ ਵੀ ਬਹੁਤ ਜ਼ਿਆਦਾ ਨੇ ਜੀ, ਬਹੁਤ ਜ਼ਿਆਦਾ ਬਾਂਦਰ ਨੇ ਜੀ। ਤੁਹਾਨੂੰ ਮੈਂ ਬਾਂਦਰਾਂ ਦੇ ਸੀਨ ਵੀ ਦਿਖਾਊਂਗਾ ਜੀ। ਥੋੜ੍ਹਾ ਚਿਰ ਹੀ ਸ਼ਾਂਤ ਰਹੇ ਆ ਜੀ ਬਾਂਦਰ ਰਾਤ ਨੂੰ ਵੀ, ਲੇਕਿਨ ਚਲੋ ਆਪਾਂ ਤਾਂ ਇਨਸਾਨ ਆ ਜੀ, ਆਪਾਂ ਕਦੇ ਕਦੇ ਗੁਰਦੁਆਰਾ ਸਾਹਿਬ ਦੇ ਵਿੱਚ ਆਉਂਦੇ ਆ ਜੀ। ਇਹ ਦੇਖੋ, ਜਾਨਵਰ ਹੋ ਕੇ ਵੀ ਗੁਰਦੁਆਰਾ ਸਾਹਿਬ ਜੀ ਦੇ ਵਿੱਚ ਹਰ ਟਾਈਮ ਰਹਿੰਦੇ ਆ ਪਰਮਾਤਮਾ ਦੇ ਚਰਨਾਂ ਦੇ ਵਿੱਚ। ਉਹ ਤੁਸੀਂ ਦੇਖ ਸਕਦੇ ਹੋ ਜੀ ਸ਼ੈੱਡ ਦੇ ਉੱਪਰ। ਲਓ ਜੀ, ਸਤਲੁਜ ਦਰਿਆ ਵਾ ਜਿਹੜਾ ਮੈਂ ਤੁਹਾਨੂੰ ਦਿਖਾ ਰਿਹਾ ਜੀ, ਗੁਰਦੁਆਰਾ ਸਾਹਿਬ ਜੀ ਦੇ ਉੱਪਰੋਂ ਦਿਖਾ ਰਿਹਾ ਜੀ। ਤੁਸੀਂ ਦੇਖ ਸਕਦੇ ਹੋ ਸਾਹਮਣੇ ਸਤਲੁਜ ਦਰਿਆ ਵਾ ਜੀ। ਬੜਾ ਪਿਆਰਾ ਇੱਧਰੋਂ ਵਿਊ ਆ ਰਿਹਾ ਜੀ ਸਤਲੁਜ ਦਰਿਆ ਜੀ ਦਾ। ਦੇਖ ਸਕਦੇ ਹੋ ਤੁਸੀਂ ਜੀ, ਸਤਲੁਜ ਦਰਿਆ ਦੇਖ ਸਕਦੇ ਹੋ ਨੀਚੇ ਜੀ। ਸਾਹਮਣੇ ਦੇਖੋ ਜੀ, ਗੁਰਦੁਆਰਾ ਸਾਹਿਬ ਆ ਨੀਚੇ। ਜੇ ਆਪਣਾ ਟਾਈਮ ਲੱਗਿਆ ਤਾਂ ਆਪਾਂ ਗੁਰਦੁਆਰਾ ਸਾਹਿਬ ਜੀ ਦੇ ਵੀ ਤੁਹਾਨੂੰ ਦਰਸ਼ਨ ਕਰਵਾਉਣ ਦੀ ਕੋਸ਼ਿਸ਼ ਪੂਰੀ ਕਰਾਂਗੇ ਜੀ, ਪਰ ਲੇਕਿਨ ਸਾਨੂੰ ਸਤਲੁਜ ਦਰਿਆ ਪੂਰਾ ਉੱਪਰ ਦੀ ਘੁੰਮ ਕੇ ਆਉਣਾ ਪੈਣਾ ਜੀ ਇਸ ਗੁਰਦੁਆਰਾ ਸਾਹਿਬ ਜੀ ਦੇ ਵਿੱਚ ਆਉਣ ਲਈ। ਆਪਾਂ ਕੋਸ਼ਿਸ਼ ਪੂਰੀ ਕਰਾਂਗੇ ਜੀ ਗੁਰਦੁਆਰਾ ਸਾਹਿਬ ਜੀ ਦੇ ਵਿੱਚ ਆਉਣ ਦੀ। ਤੁਹਾਨੂੰ ਦਿਖਾ ਰਿਹਾ ਜੀ ਮੈਂ ਵੀਡੀਓ ਦੇ ਵਿੱਚ। ਲਓ ਜੀ, ਦੇਖੋ, ਸਵੇਰ ਦੇ ਪੰਜ ਵਜੇ ਦਾ ਸੀਨ ਤੁਹਾਨੂੰ ਦਿਖਾ ਰਿਹਾ ਜੀ। ਸਤਲੁਜ ਦਰਿਆ ਦਾ ਬਹੁਤ ਪਿਆਰਾ ਸੀਨ ਆ ਰਿਹਾ ਜੀ, ਗੁਰਦੁਆਰਾ ਸਾਹਿਬ ਜੀ ਦੇ ਉੱਪਰੋਂ ਤੁਹਾਨੂੰ ਦਿਖਾ ਰਿਹਾ ਮੈਂ। ਸਾਹਮਣੇ ਦੇਖੋ, ਦੂਰ ਦੂਰ ਤੱਕ ਪਹਾੜੀਆਂ ਨੇ ਜੀ, ਦੇਖ ਸਕਦੇ ਹੋ ਜੀ। ਲਓ ਜੀ, ਦੇਖੋ, ਗੁਰਦੁਆਰਾ ਸਾਹਿਬ ਜੀ ਦੇ ਉੱਪਰ ਪੂਰਾ ਮਾਰਬਲ ਦਾ ਕੰਮ ਹੋਇਆ ਜੀ, ਬਹੁਤ ਪਿਆਰਾ ਕੰਮ ਹੋਇਆ। ਗੁਰਦੁਆਰਾ ਸਾਹਿਬ ਬਹੁਤ ਜ਼ਿਆਦਾ ਵਧੀਆ ਬਣਿਆ ਹੋਇਆ ਜੀ ਗੁਰਦੁਆਰਾ ਸਾਹਿਬ ਭੰਬੋਰ ਸਾਹਿਬ ਜੀ। ਇੱਥੇ ਦਾ ਵਾਤਾਵਰਨ ਬਹੁਤ ਜ਼ਿਆਦਾ ਸਾਫ਼ ਆ ਜੀ, ਕੋਈ ਪੋਲਿਊਸ਼ਨ ਨਹੀਂ ਹੈਗਾ, ਕੁਛ ਨਹੀਂ ਹੈਗਾ ਉਰੇ। ਲਓ ਜੀ, ਤੁਸੀਂ ਦੇਖ ਸਕਦੇ ਹੋ ਜੀ। ਨੀਚਿਓਂ ਡਾਊਨ ਤੁਹਾਨੂੰ ਮੈਂ ਮੂਵੀ ਦੇ ਵਿੱਚ ਦਿਖਾ ਰਿਹਾ ਜੀ, ਤੁਸੀਂ ਵੀਡੀਓ 'ਚ ਬਣੇ ਰਹੋ ਜੀ। ਦੋਸਤੋ, ਜਿਨ੍ਹਾਂ ਨੇ ਵੀ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਉਹ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਦੋਸਤੋ, ਤੁਹਾਡਾ ਸਾਥ ਚਾਹੀਦਾ ਜੀ। ਇੱਦਾਂ ਹੀ ਮੈਂ ਤੁਹਾਡੇ ਲਈ ਰੋਜ਼ ਨਵੀਆਂ ਵੀਡੀਓ ਲੈ ਕੇ ਆਉਂਦਾ ਰਵਾਂਗਾ ਜੀ। ਤੁਸੀਂ ਮੇਰੀ ਵੀਡੀਓ ਨੂੰ ਪਿਆਰ ਕਰਦੇ ਹੋ ਜੀ, ਮੈਂ ਤਹਿ ਦਿਲੋਂ ਤੁਹਾਡਾ ਧੰਨਵਾਦ ਕਰਦਾ ਜੀ। ਜੋ ਵੀ ਮੇਰੀ ਵੀਡੀਓ ਨੂੰ ਪਿਆਰ ਕਰਦਾ, ਪਰਮਾਤਮਾ ਉਹਨਾਂ ਨੂੰ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਦੇਵੇ ਜੀ। ਜਿਨ੍ਹਾਂ ਦੋਸਤਾਂ ਨੇ, ਮਿੱਤਰਾਂ ਨੇ ਮੇਰਾ ਚੈਨਲ ਸਬਸਕ੍ਰਾਈਬ ਹਜੇ ਨਹੀਂ ਕਰਿਆ ਜੀ, ਉਹ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ, ਤਾਂ ਕਿ ਮੈਂ ਤੁਹਾਨੂੰ ਰੋਜ਼ ਇੱਕ ਗੁਰਦੁਆਰਾ ਸਾਹਿਬ ਜੀ ਦੇ, ਇਤਿਹਾਸਿਕ ਗੁਰਦੁਆਰਾ ਸਾਹਿਬ ਜੀ ਦੇ ਤੁਹਾਨੂੰ ਦਰਸ਼ਨ ਕਰਵਾਉਂਦਾ ਰਵਾਂ ਜੀ।
ਲਓ ਜੀ, ਸਤਲੁਜ ਦਰਿਆ ਵਾ ਜਿਹੜਾ ਤੁਹਾਨੂੰ ਮੈਂ ਦਿਖਾ ਰਿਹਾ ਜੀ, ਪੂਰਾ ਪਾਣੀ ਨਾਲ ਨੱਕੋ ਨੱਕ ਭਰਿਆ ਪਿਆ ਜੀ। ਉਹ ਸਾਹਮਣੇ ਦੇਖੋ ਜੀ, ਪਹਾੜੀਆਂ ਨੇ, ਸਾਹਮਣੇ ਉਹ ਸੂਰਜ ਨਿਕਲਣ ਵਾਲਾ ਜੀ। ਸੂਰਜ ਪਹਾੜੀ ਇਲਾਕੇ 'ਚ ਥੋੜ੍ਹਾ ਜਲਦੀ ਉਹ ਨਿਕਲ ਆਉਂਦਾ ਜੀ। ਸਾਹਮਣੇ ਦੇਖੋ ਕਿਰਨਾਂ ਨਿਕਲਣ ਲੱਗ ਗਈਆਂ ਸੂਰਜ ਦੀਆਂ। ਤੇ ਆਪਾਂ ਹੁਣ ਅਗਲੀ ਵੀਡੀਓ ਵੀ ਤੁਹਾਡੇ ਲਈ ਲੈ ਕੇ ਆਵਾਂਗੇ। ਇੱਥੋਂ ਆਪਾਂ ਅਨੰਦਪੁਰ ਸਾਹਿਬ ਵੀ ਜਾਣਾ ਜੀ, ਤੇ ਅੱਗੇ ਵੀ ਆਪਾਂ ਤੁਹਾਨੂੰ ਅਗਲੇ ਵਲੋਗਾਂ ਦੇ ਵਿੱਚ ਤੁਸੀਂ ਮੇਰੀ ਵੀਡੀਓ ਨਾਲ ਜੁੜੇ ਰਹੋ ਜੀ। ਤੁਹਾਨੂੰ ਲੈ ਕੇ ਚੱਲਾਂਗੇ, ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਕਰਾਵਾਂਗੇ, ਕੇਸਗੜ੍ਹ ਸਾਹਿਬ ਜੀ ਦੇ, ਗੁਰਦੁਆਰਾ ਸਾਹਿਬ ਜੀ ਦੇ ਵੀ ਆਪਾਂ ਤੁਹਾਨੂੰ ਦਰਸ਼ਨ ਕਰਵਾਵਾਂਗੇ ਜੀ। ਤੁਸੀਂ ਦੇਖ ਸਕਦੇ ਹੋ ਜੀ, ਸਾਹਮਣੇ ਦੇਖੋ ਬਾਂਦਰ ਬੈਠੇ ਆ ਜੀ ਗੁਰਦੁਆਰਾ ਸਾਹਿਬ ਜੀ ਦੇ ਉੱਤੇ, ਬੜੇ ਪਿਆਰ ਤੇ ਸਤਿਕਾਰ ਦੇ ਨਾਲ ਬੈਠੇ ਨੇ ਜੀ। ਨਿਸ਼ਾਨ ਸਾਹਿਬ ਜੀ ਦੇ ਤੁਸੀਂ ਦਰਸ਼ਨ ਕਰ ਸਕਦੇ ਹੋ ਜੀ ਗੁਰਦੁਆਰਾ ਸਾਹਿਬ ਜੀ ਦੇ। ਇਸ ਗੁਰਦੁਆਰਾ ਸਾਹਿਬ ਜੀ ਦੇ ਵਿੱਚ ਸ਼੍ਰੀ ਸਾਹਿਬ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਕਈ ਮਹੀਨੇ ਬਿਤਾਏ ਹਨ ਜੀ। ਰਾਜਾ ਰਤਨ ਰਾਏ ਦੀ ਬੇਨਤੀ ਪ੍ਰਵਾਨ ਕਰਕੇ ਇਸ ਸਥਾਨ ਉੱਤੇ ਸ਼੍ਰੀ ਗੋਬਿੰਦ ਸਿੰਘ ਜੀ ਮਹਾਰਾਜ ਕਈ ਮਹੀਨੇ ਵਿਰਾਜੇ ਸਨ ਜੀ। ਉਹਨਾਂ ਨੇ ਐਤਵਾਰ ਵਾਲੇ ਦਿਨ ਕਲਗੀਧਰ ਪਾਤਸ਼ਾਹ ਜੀ ਨੇ ਸਤਲੁਜ ਦੇ ਕੰਢੇ ਇਸ ਪਵਿੱਤਰ ਸਥਾਨ ਤੇ ਚੌਪਈ ਸਾਹਿਬ ਜੀ ਦਾ ਉਚਾਰਨ ਕੀਤਾ ਸੀਗਾ ਜੀ। ਸਾਹਮਣੇ ਦੇਖ ਸਕਦੇ ਹੋ ਤੁਸੀਂ, ਬਾਂਦਰ ਦੇਖ ਸਕਦੇ ਹੋ ਜੀ ਗੁਰਦੁਆਰਾ ਸਾਹਿਬ ਜੀ ਦੇ ਉੱਪਰ, ਮੈਂ ਤੁਹਾਨੂੰ ਦਿਖਾ ਰਿਹਾ ਫੋਟੋ ਦੇ ਵਿੱਚ ਜੀ। ਇਹ ਵੀ ਭਾਗਾਂ ਵਾਲੇ ਨੇ ਜੋ ਦਿਨ ਰਾਤ ਦੇਖੋ ਜੀ ਕਿੱਦਾਂ ਹੱਥ ਜੋੜ ਕੇ ਵਾਹਿਗੁਰੂ ਅੱਗੇ ਅਰਦਾਸ ਕਰ ਰਿਹਾ ਜੀ। ਲਓ ਜੀ, ਇਹ ਵੀ ਬੜੇ ਪਿਆਰ ਤੇ ਸਤਿਕਾਰ ਨਾਲ ਗੁਰਦੁਆਰਾ ਸਾਹਿਬ ਜੀ ਦੇ ਵਿੱਚ ਰਹਿੰਦੇ ਆ ਜੀ। ਇੱਧਰ ਜੋ ਮੈਂ ਤੁਹਾਨੂੰ ਦਿਖਾ ਰਿਹਾ ਦੀਵਾਨ ਹਾਲ ਆ ਜੀ। ਜਦੋਂ ਦੀਵਾਨ ਲੱਗਦੇ ਆ ਗੁਰਦੁਆਰਾ ਸਾਹਿਬ ਜੀ ਦੇ ਵਿੱਚ, ਇੱਥੇ ਲੱਗਦੇ ਆ ਜੀ। ਤੇ ਹੁਣ ਆਪਾਂ ਗੁਰੂ ਕਾ ਲੰਗਰ ਲੰਗਰ ਹਾਲ ਤੁਹਾਨੂੰ ਦਿਖਾ ਦਿੰਦੇ ਆ ਜੀ ਗੁਰਦੁਆਰਾ ਸਾਹਿਬ ਜੀ ਦਾ।
ਹੂੰ, ਉਰੋਂ ਆਈ ਆ।
ਲੰਗਰ ਹਾਲ 'ਚ ਆਪਾਂ ਲੈ ਕੇ ਚੱਲਦੇ ਆ ਤੁਹਾਨੂੰ ਜੀ। ਸਵੇਰ ਦਾ ਟਾਈਮ ਆ ਹਜੇ। ਲਓ ਜੀ, ਆਪਾਂ ਸਾਹਮਣੇ ਪਹੁੰਚ ਗਏ ਹਾਂ। ਬਹੁਤ ਵੱਡਾ ਲੰਗਰ ਹਾਲ ਆ ਜੀ ਗੁਰਦੁਆਰਾ ਸਾਹਿਬ ਜੀ ਦਾ, ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ ਜੀ। ਤੇ ਆਪਾਂ ਥੋੜ੍ਹੀ ਜਿਹੀ ਚਾਹ ਛਕਾਂਗੇ ਜੀ। ਹੁਣ ਚਾਹ ਛਕ ਕੇ ਫਿਰ ਆਪਾਂ ਅੱਗੇ ਜਾਵਾਂਗੇ ਜੀ, ਤੇ ਅਗਲੀ ਵੀਡੀਓ 'ਚ ਤੁਹਾਨੂੰ ਇਤਿਹਾਸਿਕ ਗੁਰਦੁਆਰੇ ਦੀ ਵੀਡੀਓ ਮੈਂ ਤੁਹਾਡੇ ਲਈ ਲੈ ਕੇ ਆਵਾਂਗਾ ਜੀ। ਦੋਸਤੋ, ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਤੁਹਾਡੇ ਸਾਥ ਦੀ ਮੈਨੂੰ ਲੋੜ ਆ ਜੀ। ਜੇ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋਗੇ ਜੀ, ਮੈਂ ਇੱਦਾਂ ਹੀ ਤੁਹਾਡੇ ਲਈ ਰੋਜ਼ ਨਵੀਂ ਇਤਿਹਾਸਿਕ ਗੁਰਦੁਆਰਾ ਸਾਹਿਬ ਜੀ ਦੀਆਂ ਵੀਡੀਓ ਲਿਆਉਂਦਾ ਰਵਾਂਗਾ ਜੀ। ਚਾਹ ਦਾ ਲੰਗਰ ਆਪਾਂ ਪਵਾ ਲਿਆ ਬਾਬਾ ਜੀ ਤੋਂ ਜੀ, ਹੁਣ ਚਾਹ ਛਕੀਏ ਤੇ ਆਪਾਂ ਚੱਲਦੇ ਹਾਂ ਜੀ।
ਲਓ ਜੀ, ਸਾਢੇ ਪੰਜ ਵੱਜ ਗਏ ਨੇ ਜੀ ਤੇ ਚਾਹ ਦਾ ਆਪਾਂ ਲੰਗਰ ਛਕ ਲਿਆ ਜੀ। ਤੁਸੀਂ ਦੇਖ ਸਕਦੇ ਹੋ, ਮੈਂ ਤੁਹਾਨੂੰ ਲੰਗਰ ਹਾਲ ਦਿਖਾਇਆ ਜੀ, ਚਾਹ ਦਾ ਲੰਗਰ ਛਕ ਲਿਆ ਜੀ। ਤੇ ਹੁਣ ਆਪਾਂ ਦੋਸਤੋ ਆਪਣਾ ਜਿਹੜਾ ਰੂਮ ਲਿਆ ਹੋਇਆ ਸੀ, ਕਮਰਾ ਬਾਬਾ ਜੀ ਤੋਂ, ਉੱਥੇ ਚੱਲਦੇ ਹਾਂ ਜੀ ਤੇ ਆਪਣਾ ਸਮਾਨ ਲਈਏ। ਤੇ ਆਪਾਂ ਹੁਣ ਤੁਹਾਨੂੰ ਅਗਲੇ ਵਲੌਗ ਦੇ ਵਿੱਚ ਦਰਸ਼ਨ ਕਰਵਾਉਂਦੇ ਹਾਂ ਜੀ ਅਨੰਦਪੁਰ ਸਾਹਿਬ ਜੀ ਦੇ। ਆਪਾਂ ਅਨੰਦਪੁਰ ਸਾਹਿਬ ਚੱਲੇ ਹਾਂ ਜੀ ਤੇ ਅ- ਅਗਲੇ ਵਲੌਗ ਦੇ ਵਿੱਚ ਆਪਾਂ ਅਨੰਦਪੁਰ ਸਾਹਿਬ ਜੀ ਤੇ ਤੁਹਾਨੂੰ ਅ, ਬਾਬਾ ਬੁੱਢਣ ਸ਼ਾਹ ਜੀ ਤੇ ਪਹਿਲਾਂ ਤੁਹਾਨੂੰ ਅਨੰਦਪੁਰ ਸਾਹਿਬ ਜੀ ਦੇ ਆਪਾਂ ਦਰਸ਼ਨ ਕਰਵਾਵਾਂਗੇ ਜੀ ਅਗਲੇ ਬਲੌਗ ਦੇ ਵਿੱਚ ਤੁਹਾਨੂੰ। ਤੁਸੀਂ ਵੀਡੀਓ ਨੂੰ ਦੋਸਤੋ ਸਬਸਕ੍ਰਾਈਬ, ਚੈਨਲ ਨੂੰ ਮੇਰੇ ਨੂੰ ਸਬਸਕ੍ਰਾਈਬ ਤੇ ਵੀਡੀਓ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਬਸ ਇਦਾਂ ਹੀ ਤੁਹਾਡਾ ਸਾਥ ਚਾਹੀਦਾ ਜੀ ਦੋਸਤੋ। ਮੈਂ ਤੁਹਾਡੇ ਲਈ ਰੋਜ਼ ਨਵੇਂ ਨਵੇਂ ਬਲੌਗ ਲੈ ਕੇ ਆਉਂਦਾ ਰਵਾਂਗਾ ਜੀ ਗੁਰਦੁਆਰਾ ਸਾਹਿਬ ਜੀ ਦੇ। ਇਦਾਂ ਹੀ ਤੁਸੀਂ ਮੇਰੀ ਵੀਡੀਓ ਨੂੰ ਪਿਆਰ ਕਰਦੇ ਰਹੋ ਜੀ, ਮੈਂ ਤੁਹਾਡੇ ਲਈ ਰੋਜ਼ ਨਵਾਂ ਬਲੌਗ ਬਣਾ ਕੇ ਲੈ ਕੇ ਆਉਂਦਾ ਰਵਾਂਗਾ ਜੀ ਤੁਹਾਡੇ ਲਈ। ਦੇਖੋ ਜੀ, ਸਵੇਰ ਦਾ ਟਾਈਮ ਹੋ ਚੁੱਕਿਆ ਜੀ ਸਾਢੇ ਪੰਜ ਤੇ ਹੁਣ ਆਪਾਂ ਨਿਕਲਦੇ ਹਾਂ ਜੀ।